ਕਿੱਡੀ ਕੁ ਗੱਲ ਹੈ, ਕਿੰਨੀਆਂ ਕੁ ਕੁਛ ਕੀ ਮੰਗ ਲਿਆ ਇਹਨਾਂ ਤੋਂ, ਵੀ ਜਿਹੜਾ ਇਹਨਾਂ ਦਾ ਫਰਜ਼ ਹੈ ਉਹੀ ਚੀਜ਼ ਮੰਗ ਰਹੇ ਨੇ।
ਇਹਨਾਂ ਨੇ ਵਾਅਦਾ ਵੀ ਕੀਤਾ ਸੀ ਜੀ ਵੋਟਾਂ ਟਾਈਮ ਕਿ ਅਸੀਂ ਬੇਅਦਬੀ ਦਾ ਇਨਸਾਫ ਦੇਵਾਂਗੇ, ਕਾਨੂੰਨ ਵੀ ਇਹਦੇ ਤੇ ਸਖਤ ਬਣਾਵਾਂਗੇ। ਉਹੀ ਮੰਗ ਆ ਗੁਰਜੀਤ ਸਿੰਘ ਦੀ। ਇੱਥੇ ਪੋਸਟਰ ਵੀ ਲੱਗੇ ਹੋਏ ਨੇ ਵੀ ਜੋ ਵਾਅਦੇ ਕੀਤੇ ਨੇ ਉਹ ਪੂਰੇ ਕਰੋ।
ਇਹ ਵਾਅਦਿਆਂ ਪਿੱਛੇ ਹੀ ਤਾਂ ਜੀ ਇਹਨਾਂ ਨੇ, ਤੁਸੀਂ ਦੇਖੋ ਵੀ ਦੋ ਸਰਕਾਰਾਂ ਬਣਾ ਲੀਆਂ। ਵਾਅਦਿਆਂ ਕਰਕੇ ਹੀ ਪਹਿਲਾਂ ਕੈਪਟਨ ਸਾਹਿਬ ਗੁਟਕਾ ਫੜ ਕੇ ਆ ਗਏ, ਫੇਰ ਹੁਣ ਤਾਂ ਵਾਅਦਿਆਂ ਦੀ ਕੋਈ ਸੀਮਾ ਹੀ ਨਹੀਂ ਛੱਡੀ ਵੀ ਇੰਨਾ ਝੂਠ ਤੂਫਾਨ ਆਪ ਵਾਲਿਆਂ ਨੇ ਬੋਲਿਆ। ਜਿਹੜਾ ਲੋਕਪਾਲ ਕਹਿੰਦੇ ਸੀ, ਹੋਰ ਗੱਲਾਂ ਕਹਿੰਦੇ ਸੀ, ਉਧਰ ਨੂੰ ਤਾਂ ਇੱਕ ਸਟੈਪ ਵੀ ਨਹੀਂ ਤੁਰੇ।
ਕੀ ਕਿਤੇ ਇਹ ਤਾਂ ਨਹੀਂ ਦੇਖ ਰਹੇ ਕਿ 27 ਦੇ ਲਾਗੇ ਜਾ ਕੇ ਬਣਾ ਦਾਂਗੇ, ਲੋਕਾਂ ਤੋਂ ਫੇਰ ਵੋਟਾਂ ਬਟੋਰ ਲਾਂਗੇ, ਕਿਤੇ ਉਹ 27 ਦੀ ਵੇਟ ਤਾਂ ਨਹੀਂ ਕਰ ਰਹੇ? ਸਾਰਾ ਕੁਝ ਤਿਆਰ ਕਰਾ ਕੇ ਦੇਤਾ ਵੀ ਕਿਹੜੇ ਤਰੀਕੇ ਨਾਲ ਕਿੱਦਾਂ ਇਹ ਕਾਨੂੰਨ ਬਣਨਾ ਹੈ, ਕੀ ਕੀ ਇਹਦੇ ਵਿੱਚ ਹੋਣਾ ਹੈ, ਉਹ ਸਾਰਾ ਤਿਆਰ ਕਰਾ ਕੇ ਇਹਨਾਂ ਨੂੰ ਦੇਤਾ ਜੀ। ਬਸ ਇੱਕ ਸਾਈਨ ਹੀ ਕਰਨੇ ਨੇ, ਹਰਾ ਪੈਨ ਨਹੀਂ ਚੱਲ ਰਿਹਾ ਜੀ ਹਾਲੇ।
ਪਰ ਉਹ ਜੇਬ ਚੋਂ ਉਦੋਂ ਨਿਕਲਦਾ ਜਦ ਜਿਨ੍ਹਾਂ ਅੱਗੇ ਇਹ ਨਤਮਸਤਕ ਨੇ ਉਹ ਕਹਿੰਦੇ ਨੇ, ਜਾਂ ਕੋਈ ਇੰਡਸਟਰੀਲਿਸਟ ਕਹਿੰਦਾ।
ਫਿਰ ਆਉਣ ਵਾਲੇ ਟਾਈਮ 'ਚ ਉਹ ਵੀ ਦਿਨ ਦੂਰ ਨਹੀਂ ਜੀ, ਹਰੇ ਪੈਨ ਦੀ ਸਿਆਹੀ ਲੀਕ ਹੋ ਜਾਣੀ ਆ, ਫਿਰ ਕੱਪੜੇ ਵੀ ਲਿਬੜ ਜਾਂਦੇ ਨੇ।
ਤੁਸੀਂ ਦੇਖੋ, ਇੰਡਸਟਰੀਲਿਸਟ ਲਈ ਤਾਂ ਪੋਲਿਊਸ਼ਨ ਦਾ ਕਾਨੂੰਨ, ਇਹ ਕਹਿੰਦੇ ਵੀ ਇੰਡਸਟਰੀਲਿਸਟ ਨੂੰ ਸਜ਼ਾ ਨਹੀਂ ਹੋ ਸਕਦੀ, ਕਾਨੂੰਨ ਬਦਲਤਾ। ਤੇ ਕਿਸਾਨ ਨੂੰ ਜੇ ਕਿ ਜਿਹਦਾ 6% ਕੱਲਾ ਧੂੰਆਂ ਹੈ ਜੀਰੀ ਦਾ, ਉਹਨੂੰ ਸਜ਼ਾ ਲਈ ਕਾਨੂੰਨ ਲੈ ਆਏ। ਇਹ ਤਾਂ ਜਿਹੜੇ ਵਰਗ ਨੂੰ ਇਹਨਾਂ ਨੇ ਮਾਰਨਾ, ਦੱਬਣਾ, ਕੁਚਲਣਾ, ਉਹ ਆਪਾਂ ਹੈ। ਅਸੀਂ ਕਿਸਾਨ ਵੀ ਹਾਂ, ਅਸੀਂ ਸਿੱਖ ਵੀ ਹਾਂ। ਸਾਨੂੰ ਤਾਂ ਸਿੱਖਾਂ ਨੂੰ ਵੀ ਇਹ ਮਾਰਨ ਤੇ ਆਏ ਹੋਏ ਨੇ ਤੇ ਕਿਸਾਨਾਂ ਨੂੰ ਵੀ ਮਾਰਨ ਤੇ ਆਏ ਹੋਏ ਨੇ। ਆਮ ਤੌਰ ਤੇ ਆਪਾਂ ਕੋਈ ਚੀਜ਼ ਮੰਗਦੇ ਹਾਂ, ਕਾਨੂੰਨ ਮੰਗਦੇ ਆ, ਦੇਣ 'ਚ ਹਰਜ ਕੀ ਹੈ? ਤੇ ਇਹਦੇ 'ਚ ਆਪਦੇ ਲਈ ਨਹੀਂ ਮੰਗ ਰਹੇ, ਸਾਰੇ ਧਰਮਾਂ ਲਈ ਮੰਗ ਰਹੇ ਆ।
ਹਰਿਆਣੇ ਚੋਂ ਆ ਗਏ ਜੀ ਬਹੁਤ ਵੱਡਾ ਕਾਫਲਾ ਲੈ ਕੇ ਰਾਮ ਸਿੰਘ ਰਾਣਾ। ਸਾਡੇ ਪੰਜਾਬ ਵਾਲੇ ਕਦੋਂ ਜਾਗਣਗੇ? ਇਕੱਠ ਉੱਦਾਂ ਹੁੰਦਾ ਨਹੀਂ ਜੀ ਜਿੰਨੇ ਦੀ ਉਮੀਦ ਹੁੰਦੀ ਹੈ।
ਜਿਹੜੀ ਹਉਮੈ ਹੰਕਾਰ ਮੈਂ ਵੜੀ ਹੋਈ ਹੈ ਪੰਜਾਬੀਆਂ 'ਚ, ਇਹ ਨਹੀਂ ਇਕੱਠ ਹੋਣ ਦਿੰਦੀ।
ਜੇ ਫਿਰ ਇਹ ਵੜੀ ਵੀ ਹੈ ਜੀ ਬਈ ਗੁਰਜੀਤ ਸਿੰਘ ਦਾ ਕੱਦ ਨਾ ਉੱਚਾ ਹੋ ਜੇ।
ਹਾਂਜੀ, ਵੀ ਗੁਰਜੀਤ ਦੇ ਥੱਲੇ ਆ ਕੇ ਨਾ ਬੈਠਣਾ ਪੈ ਜੇ।
ਸਮਾਣਾ ਵਿਖੇ ਬੇਅਦਬੀਆਂ ਨੂੰ ਲੈ ਕੇ ਬੜੇ ਲੰਮੇ ਟਾਈਮ ਤੋਂ ਇੱਕ ਸਿੰਘ ਟਾਵਰ ਤੇ ਬੈਠਾ ਏ। ਮੰਗ ਆ ਕਿ ਸਖਤ ਕਾਨੂੰਨ ਬਣਨ, ਜੋ ਬੇਅਦਬੀ ਕਰਦਾ ਏ ਉਹਨੂੰ ਸਖਤ ਸਜ਼ਾ ਹੋਵੇ। ਅੱਜ ਵੱਡੇ ਇਕੱਠ ਕੀਤੇ ਗਏ ਨੇ ਕਿਉਂਕਿ ਅੱਜ ਇੱਕ ਸਾਲ ਆ ਉਸ ਸਿੰਘ ਨੂੰ ਟਾਵਰ ਤੇ ਬੈਠੇ ਨੂੰ ਪੂਰਾ ਹੋ ਚੁੱਕਿਆ ਏ। ਸੋ ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ, ਵੱਖ-ਵੱਖ ਧਾਰਮਿਕ ਜਥੇਬੰਦੀਆਂ ਅਤੇ ਕਿਸਾਨ ਜਥੇਬੰਦੀਆਂ ਪਹੁੰਚੀਆਂ ਨੇ। ਉਹਨਾਂ ਦੇ ਵਿੱਚੋਂ ਬਾਈ ਅਵਜਿੰਦਰ ਸਿੰਘ ਜੋਗੀ ਨੇ, ਕਿਸਾਨ ਯੂਨੀਅਨ ਕਾਦੀਆਂ ਤੋਂ ਜ਼ਿਲ੍ਹਾ ਪ੍ਰਧਾਨ ਨੇ, ਸਮਾਜ ਸੇਵੀ ਵੀ ਨੇ, ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਨੇ। ਗੱਲ ਕਰਦੇ ਹਾਂ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਇੱਕ ਸਾਲ ਪੂਰਾ ਹੋ ਗਿਆ, ਬਜ਼ੁਰਗਾਂ ਦਾ ਕਿਹਾ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ, ਉਹ ਕਹਾਵਤ ਪੱਕੀ ਹੋ ਰਹੀ ਹੈ ਜੀ।
ਬਿਲਕੁਲ ਠੀਕ ਹੈ ਜੀ। ਜ਼ਿਆਦਾਤਰ ਜਿਹੜੀਆਂ ਜਿੰਨੀਆਂ ਵੀ ਆਪਣੀਆਂ ਸਰਕਾਰਾਂ ਆਈਆਂ ਨੇ, ਇਹ ਉਹ ਜਿਵੇਂ ਪਹਿਲਾਂ ਗੱਲ ਕਹਿੰਦੇ ਹੁੰਦੇ ਨੇ ਵੀ ਆਈ ਬੂਹੇ ਤੇ ਜੰਝ, ਹੁਣ ਕੁੜੀ ਦੇ ਕੰਨ ਬੰਨ੍ਹ, ਉਹ ਬੰਨ੍ਹਣ ਲੱਗ ਜਾਂਦੇ ਨੇ। ਜਦ ਜਿਹੜੀ ਚੀਜ਼ ਮੌਕੇ ਤੇ ਇਹਨਾਂ ਨੂੰ ਇੱਕਦਮ ਦੇਖ ਲਓ, ਹੁਣ ਹੜ੍ਹਾਂ 'ਚ ਕੀ ਹਾਲਾਤ ਹੋਏ ਨੇ, ਪਹਿਲਾਂ ਤਿਆਰੀ ਨਹੀਂ ਕਰੀ, ਮੌਕੇ ਤੇ ਆ ਕੇ ਵੀ ਹੁਣ ਤਾਂ ਉਹ ਵੀ ਕਰਨੋਂ ਹਟ ਗਏ, ਮੌਕੇ ਤੇ ਆ ਕੇ ਵੀ ਨੱਕ ਬੰਨ੍ਹਣੋਂ ਹਟ ਗਏ। ਵੀ ਇਹ ਹਾਲਾਤ ਹੋ ਗਏ। ਕਹਿੰਦੇ ਨੇ ਵੀ ਆਪਣੇ ਆਪ ਕੋਈ ਸਮਾਜ ਸੇਵੀ ਸੰਸਥਾਵਾਂ ਕਰ ਲੈਣਗੀਆਂ, ਕੋਈ ਹੋਰ ਕਰ ਲੂ। ਅਸੀਂ ਤਾਂ ਸਿਰਫ ਮੋਟੇ-ਮੋਟੇ ਸਕੈਮ ਤੇ ਲੋਕਾਂ ਨਾਲ ਕਿਵੇਂ ਲੋਕਾਂ ਦੀ ਜੇਬ ਵੱਢਣੀ ਹੈ ਟੈਕਸ ਲਾ ਕੇ, ਕਿਵੇਂ ਲੋਕਾਂ ਦਾ ਉਹ ਇੱਕ ਤਰੀਕੇ ਨਾਲ ਉੱਲੂ ਬਣਾਉਣਾ ਹੈ, ਵੀ ਜਿਵੇਂ ਹੁਣ ਧਾਗੇ ਤੇ ਟੈਕਸ ਵਧਾਤਾ, ਕੱਪੜੇ ਤੇ ਘਟਾਤਾ। ਇਹ ਮਤਲਬ ਇੱਕ ਤਰੀਕੇ ਨਾਲ ਜਿਹੜੀ ਚੀਜ਼ ਉਨਾ ਹੀ ਰੱਖ ਕੇ ਲੋਕਾਂ ਨੂੰ ਦਿਖਾਉਣ ਨੂੰ ਜਿਹੜੀ ਐਂਡ ਵਾਲੀ ਚੀਜ਼ ਹੈ ਉਹਦੇ ਤੇ ਸ਼ੋਅ ਕਰ ਦਿੰਦੇ ਨੇ ਵੀ ਅਸੀਂ ਘੱਟ ਕਰ ਰਹੇ ਹਾਂ, ਪਰ ਉਹੀ ਗੱਲ ਹੈ ਤੁਹਾਡੇ ਵਾਲੀ, ਪਰਨਾਲਾ ਉੱਥੇ ਦਾ ਉੱਥੇ ਹੀ ਆ।
ਸਿੰਘ ਦੀ ਸਿਹਤ ਬਹੁਤ ਜ਼ਿਆਦਾ ਡਾਊਨ ਹੋ ਰਹੀ ਹੈ ਜੀ, ਉਹਨਾਂ ਨੂੰ ਪੈਖਾਨੇ ਦੇ ਰਾਹੀਂ ਖੂਨ ਬਹੁਤ ਜ਼ਿਆਦਾ ਆ ਰਿਹਾ ਹੈ। ਕਿਸੇ ਵੀ ਟਾਈਮ ਕੁਝ ਵੀ ਹੋ ਸਕਦਾ ਹੈ, ਪਰ ਸਰਕਾਰਾਂ ਕਮੇਟੀਆਂ ਨਾਲ ਮੀਟਿੰਗਾਂ ਤੈਅ ਕਰੀ ਜਾ ਰਹੀਆਂ ਨੇ। ਅੱਜ ਫੇਰ ਮੀਟਿੰਗ ਹੋ ਗਈ ਹੈ ਜੀ 14 ਦੀ ਤੈਅ।
ਇਹਦਾ ਜੀ ਇਹਨਾਂ ਦਾ ਸਰਕਾਰਾਂ ਦਾ ਇਹੀ ਕੰਮ ਹੈ ਜੀ। ਇਹਦਾ ਜਿਹੜਾ ਵੀ ਬੰਦਾ ਕੋਈ ਸੰਘਰਸ਼ ਕਰਦਾ, ਸੰਘਰਸ਼ ਨੂੰ ਕਿਵੇਂ ਐਕਸਪਲੋਇਟ ਕਰਨਾ, ਕਿਵੇਂ ਜਿਹੜਾ ਬੰਦਾ ਉਦੋਂ ਜਾਂ ਤਾਂ ਥੱਲੇ ਉਤਾਰੀਏ ਜਾਂ ਉਹਨੂੰ ਅੱਗੇ ਕਹਿ ਲਓ ਮਹਾਰਾਜ ਕਿਰਪਾ ਕਰਨ, ਗੁਰਜੀਤ ਖਾਲਸਾ ਤੇ ਲੰਮੀ ਉਮਰ ਬਖਸ਼ਣ, ਜਾਂ ਵੀ ਉਹਦੀ ਇਹੋ ਜਿਹੇ ਹਾਲਾਤ ਕਰ ਦਈਏ ਵੀ ਉਹ ਤੰਗ ਆ ਕੇ ਉਤਰ ਜਵੇ ਜਾਂ ਪੂਰਾ ਹੋ ਜੇ, ਵੀ ਸ਼ਹੀਦ ਹੋ ਜੇ। ਇਹੋ ਜਿਹੇ ਹਾਲਾਤ ਬਣਾਉਣ ਕੰਨੀ ਜਾਂਦੇ ਨੇ, ਨਾ ਕਿ ਵੀ ਤੁਸੀਂ ਕਿੱਡੀ ਕੁ ਗੱਲ ਹੈ, ਕਿੰਨੀਆਂ ਕੁ ਕੁਛ ਕੀ ਮੰਗ ਲਿਆ ਇਹਨਾਂ ਤੋਂ, ਵੀ ਜਿਹੜਾ ਇਹਨਾਂ ਦਾ ਫਰਜ਼ ਹੈ ਉਹੀ ਚੀਜ਼ ਮੰਗ ਰਹੇ ਨੇ।
ਇਹਨਾਂ ਨੇ ਵਾਅਦਾ ਵੀ ਕੀਤਾ ਸੀ ਜੀ ਵੋਟਾਂ ਟਾਈਮ ਕਿ ਅਸੀਂ ਬੇਅਦਬੀ ਦਾ ਇਨਸਾਫ ਦੇਵਾਂਗੇ, ਕਾਨੂੰਨ ਵੀ ਇਹਦੇ ਤੇ ਸਖਤ ਬਣਾਵਾਂਗੇ। ਉਹੀ ਮੰਗ ਆ ਗੁਰਜੀਤ ਸਿੰਘ ਦੀ। ਇੱਥੇ ਪੋਸਟਰ ਵੀ ਲੱਗੇ ਹੋਏ ਨੇ ਵੀ ਜੋ ਵਾਅਦੇ ਕੀਤੇ ਨੇ ਉਹ ਪੂਰੇ ਕਰੋ।
ਉਹੀ ਵਾਅਦਿਆਂ ਪਿੱਛੇ ਹੀ ਤਾਂ ਜੀ ਇਹਨਾਂ ਨੇ, ਤੁਸੀਂ ਦੇਖੋ ਵੀ ਦੋ ਸਰਕਾਰਾਂ ਬਣਾ ਲੀਆਂ। ਵਾਅਦਿਆਂ ਕਰਕੇ ਹੀ ਪਹਿਲਾਂ ਕੈਪਟਨ ਸਾਹਿਬ ਗੁਟਕਾ ਫੜ ਕੇ ਆ ਗਏ, ਫੇਰ ਹੁਣ ਤਾਂ ਵਾਅਦਿਆਂ ਦੀ ਕੋਈ ਸੀਮਾ ਹੀ ਨਹੀਂ ਛੱਡੀ ਵੀ ਇੰਨਾ ਝੂਠ ਤੂਫਾਨ ਆਪ ਵਾਲਿਆਂ ਨੇ ਬੋਲਿਆ। ਜਿਹੜਾ ਲੋਕਪਾਲ ਕਹਿੰਦੇ ਸੀ, ਹੋਰ ਗੱਲਾਂ ਕਹਿੰਦੇ ਸੀ, ਉਧਰ ਨੂੰ ਤਾਂ ਇੱਕ ਸਟੈਪ ਵੀ ਨਹੀਂ ਤੁਰੇ।
ਕੀ ਹੁਣ ਇਹ ਮਸਲੇ ਨੂੰ ਕਿੱਦਾਂ ਦੇਖ ਰਹੇ ਨੇ ਜੀ? ਕਿਤੇ ਇਹ ਤਾਂ ਨਹੀਂ ਦੇਖ ਰਹੇ ਕਿ 27 ਦੇ ਲਾਗੇ ਜਾ ਕੇ ਬਣਾ ਦਾਂਗੇ, ਲੋਕਾਂ ਤੋਂ ਫੇਰ ਵੋਟਾਂ ਬਟੋਰ ਲਾਂਗੇ? ਕਿਤੇ ਉਹ 27 ਦੀ ਵੇਟ ਤਾਂ ਨਹੀਂ ਕਰ ਰਹੇ?
ਦੇਖੋ ਜੀ, ਮੈਨੂੰ ਤਾਂ ਇਹੀ ਲੱਗਦਾ ਹੈ ਵੀ ਇਹ ਸਾਰੀ ਜਿਹੜੀ ਬੀਜੇਪੀ ਦੀ ਸਾਜ਼ਿਸ਼ ਹੈ, ਕਿਉਂਕਿ ਜਿਹੜਾ ਪਹਿਲਾਂ ਜਿਵੇਂ ਪੰਜਾਬ ਸਰਕਾਰ ਨੇ ਕਰੜਾ ਭੇਜਿਆ ਸੀਗਾ ਉਹ 2016 ਦੇ ਵਿੱਚ ਵੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਕਾਨੂੰਨ ਬਣਾਇਆ ਜਾਵੇ, ਉਹ ਕਹਿੰਦੇ ਇੰਡੀਆ ਸੈਕੂਲਰ ਕੰਟਰੀ ਆ, ਵੀ ਉਰੇ ਅਸੀਂ ਇੱਕ ਪਾਰਟਿਕੂਲਰ ਗ੍ਰੰਥ ਲਈ ਨਹੀਂ ਬਣਾ ਸਕਦੇ। ਤੇ ਊਂ ਜੇ ਹਿੰਦੂਤਵ ਦੀ ਗੱਲ ਕਰਨੀ ਹੋਵੇ ਫਿਰ ਇੰਡੀਆ ਸੈਕੂਲਰ ਨਹੀਂ ਹੈਗਾ। ਜੇ ਇਹਨਾਂ ਨੇ ਕਿਤੇ ਕੋਈ ਕਹਿ ਲਓ ਮੁਸਲਮਾਨਾਂ ਨੂੰ ਮਾਰ ਟੁੱਕ ਕਰਨੀ ਹੋਵੇ ਫਿਰ ਸੈਕੂਲਰ ਨਹੀਂ ਹੈ। ਫਿਰ ਉਹ ਕੈਪਟਨ ਸਾਹਿਬ ਨੇ ਅੱਗੇ 2018 ਦੇ ਵਿੱਚ ਦੁਬਾਰਾ ਭੇਜਿਆ ਇਹਨਾਂ ਨੂੰ ਵੀ ਤੁਸੀਂ ਜਿੰਨੇ ਵੀ ਗੀਤਾ, ਕੁਰਾਨ, ਬਾਈਬਲ ਸਾਰਿਆਂ ਦੀ ਉਹਦੇ ਲਈ ਕਰ ਦਿਓ, ਤੇ ਉਦੋਂ ਫੇਰ ਇਹਨਾਂ ਨੇ ਪ੍ਰੈਜ਼ੀਡੈਂਟ ਨੇ ਸਾਈਨ ਨਹੀਂ ਕਰੇ। ਹੁਣ ਭਗਵੰਤ ਮਾਨ ਨੇ ਜੁਲਾਈ 'ਚ ਪਾਇਆ, ਮਤਲਬ ਸੈਂਟਰ ਨੂੰ ਭੇਜੀ ਜਾ ਰਹੇ ਨੇ ਇਹ, ਤੇ ਸੈਂਟਰ ਅੱਗੋਂ ਕੋਈ ਨਾ ਕੋਈ ਬਹਾਨਾ ਕਰਕੇ ਲਮਕਾਈ ਜਾ ਰਿਹਾ। ਹੁਣ ਉਹਨਾਂ ਨੇ ਵੀ ਇਹ ਅੱਗੇ ਜਿਵੇਂ ਅਧਿਐਨ ਲਈ ਕਮੇਟੀ ਉਹਨਾਂ ਨੇ ਬਣਾਈ ਹੈ ਸੈਂਟਰ ਨੇ, ਤੇ ਉਹ ਕਮੇਟੀ ਦਾ ਇੱਕ ਤਰੀਕੇ ਨਾਲ ਉਹ ਤਾਂ ਪਹਿਲਾਂ ਹੀ ਰੋਕ ਰਹੇ ਨੇ ਕਾਨੂੰਨ ਬਣਨੋਂ। ਤੇ ਇਹਦੇ ਤੇ ਤਾਂ ਆਪਾਂ ਨੂੰ ਪੰਜਾਬ ਗੌਰਮੈਂਟ ਨੂੰ ਹੀ ਕੋਈ ਇਹੋ ਜਿਹੇ ਇਨੀਸ਼ੀਏਟਿਵ ਲੈਣਾ ਪਊਗਾ ਵੀ ਪੰਜਾਬ ਲਈ ਕੋਈ ਅੱਡ, ਪਰ ਇਹ ਹੈ ਨਹੀਂ ਇੰਨੇ ਜੋਗੇ। ਇਹ ਤਾਂ ਕੇਜਰੀਵਾਲ ਸਾਹਿਬ ਦੇ ਡੰਡੌਤ ਬੰਦਨਾ ਕਰਦੇ ਨੇ।
ਇਹ ਤਾਂ ਜੀ ਸਾਰਾ ਕੁਝ ਤਿਆਰ ਕਰਾ ਕੇ ਦੇਤਾ ਵੀ ਕਿਹੜੇ ਤਰੀਕੇ ਨਾਲ ਕਿੱਦਾਂ ਇਹ ਕਾਨੂੰਨ ਬਣਨਾ ਹੈ, ਕੀ ਕੀ ਇਹਦੇ ਵਿੱਚ ਹੋਣਾ ਹੈ, ਉਹ ਸਾਰਾ ਤਿਆਰ ਕਰਾ ਕੇ ਇਹਨਾਂ ਨੂੰ ਦੇਤਾ ਜੀ। ਬਸ ਇੱਕ ਸਾਈਨ ਹੀ ਕਰਨੇ ਨੇ, ਹਰਾ ਪੈਨ ਨਹੀਂ ਚੱਲ ਰਿਹਾ ਜੀ ਹਾਲੇ।
ਇਹ ਚੱਲਣਾ ਹੀ ਨਹੀਂ ਜੀ। ਉਹ ਗੱਲ ਇਹੀ ਹੈ ਨਾ, ਹਰਾ ਪੈਨ ਤਾਂ ਇਹਨਾਂ ਦੀ ਜੇਬ 'ਚ ਹੈ, ਪਰ ਉਹ ਜੇਬ 'ਚੋਂ ਉਦੋਂ ਨਿਕਲਦਾ ਜਦ ਜਿਨ੍ਹਾਂ ਅੱਗੇ ਇਹ ਨਤਮਸਤਕ ਨੇ ਉਹ ਕਹਿੰਦੇ ਨੇ, ਜਾਂ ਕੋਈ ਇੰਡਸਟਰੀਲਿਸਟ ਕਹਿੰਦਾ।
ਫਿਰ ਆਉਣ ਵਾਲੇ ਟਾਈਮ 'ਚ ਉਹ ਵੀ ਦਿਨ ਦੂਰ ਨਹੀਂ ਜੀ, ਹਰੇ ਪੈਨ ਦੀ ਸਿਆਹੀ ਲੀਕ ਹੋ ਜਾਣੀ ਆ, ਫਿਰ ਕੱਪੜੇ ਵੀ ਲਿਬੜ ਜਾਂਦੇ ਨੇ।
ਹਾਂਜੀ, ਤੇ ਇਹਨਾਂ ਨੂੰ ਇਹ ਗੱਲ ਪਹਿਲਾਂ ਹੀ ਇਹ ਤਾਂ ਇਹਨਾਂ ਨੂੰ ਪਤਾ ਹੈ। ਤੁਸੀਂ ਇੱਕ ਗੱਲ ਦੇਖ ਲਓ, ਇਹ ਇਸ ਤਰੀਕੇ ਨਾਲ ਚੱਲ ਰਹੇ ਨੇ ਵੀ ਅੱਗੇ ਅਸੀਂ ਆਉਣਾ ਹੀ ਨਹੀਂ। ਨਹੀਂ, ਇੰਨੀ ਬੁਰੀ ਤਰ੍ਹਾਂ ਲੋਕਾਂ ਨੂੰ ਨਾਰਾਜ਼ ਕਰਨਾ, ਲੋਕਾਂ ਦੇ ਜਜ਼ਬਾਤਾਂ ਨਾਲ ਖੇਡਣਾ। ਤੁਸੀਂ ਦੇਖੋ, ਇੰਡਸਟਰੀਲਿਸਟ ਲਈ ਤਾਂ ਪੋਲਿਊਸ਼ਨ ਦਾ ਕਾਨੂੰਨ, ਇਹ ਕਹਿੰਦੇ ਵੀ ਇੰਡਸਟਰੀਲਿਸਟ ਨੂੰ ਸਜ਼ਾ ਨਹੀਂ ਹੋ ਸਕਦੀ, ਕਾਨੂੰਨ ਬਦਲਤਾ। ਤੇ ਕਿਸਾਨ ਨੂੰ ਜੇ ਕਿ ਜਿਹਦਾ 6% ਕੱਲਾ ਧੂੰਆਂ ਹੈ ਜੀਰੀ ਦਾ, ਉਹਨੂੰ ਸਜ਼ਾ ਲਈ ਕਾਨੂੰਨ ਲੈ ਆਏ। ਇਹ ਤਾਂ ਜਿਹੜੇ ਵਰਗ ਨੂੰ ਇਹਨਾਂ ਨੇ ਮਾਰਨਾ ਹੈ, ਦੱਬਣਾ ਹੈ, ਕੁਚਲਣਾ ਹੈ, ਉਹ ਆਪਾਂ ਹੈ। ਅਸੀਂ ਕਿਸਾਨ ਵੀ ਹਾਂ, ਅਸੀਂ ਸਿੱਖ ਵੀ ਹਾਂ। ਸਾਨੂੰ ਤਾਂ ਸਿੱਖਾਂ ਨੂੰ ਵੀ ਇਹ ਮਾਰਨ ਤੇ ਆਏ ਹੋਏ ਨੇ ਤੇ ਕਿਸਾਨਾਂ ਨੂੰ ਵੀ ਮਾਰਨ ਤੇ ਆਏ ਹੋਏ ਨੇ। ਇਸ ਕਰਕੇ ਸਾਡੇ ਲਈ ਤਾਂ ਕੋਈ ਵੀ ਕਾਨੂੰਨ, ਕੋਈ ਵੀ ਲਾਈਨ ਇਹ ਹਰੇ ਪੈਨ ਨਾਲ ਸਾਈਨ ਕਰਨਾ ਹੀ ਨਹੀਂ ਚਾਹੁੰਦੇ। ਤੇ ਜਿਹੜੇ ਹੋਰ ਇੰਡਸਟਰੀਲਿਸਟ ਸਰਮਾਏਦਾਰ ਨੇ, ਉਹਨਾਂ ਲਈ ਆਊਟ ਆਫ ਦੀ ਵੇ ਜਾ ਕੇ ਹੁਣ ਬਿਜਲੀ ਬੋਰਡ ਨੂੰ ਵੇਚਣ ਲੱਗੇ ਹੋਏ ਨੇ ਜੀ। ਜਿਵੇਂ ਇਹਨਾਂ ਨੇ ਏਅਰਪੋਰਟ ਵੇਚਤੇ, ਰੇਲਵੇ ਵੇਚਤੀ, ਹੁਣ ਉਵੇਂ ਹੀ ਬਿਜਲੀ ਬੋਰਡ ਖਤਮ ਕਰ ਦੇਣਾ ਇਹਨਾਂ ਨੇ ਮੀਟਰ ਲਾ ਕੇ।
ਬਹੁਤ ਸਾਰੇ ਲੋਕ ਇਹ ਕਹਿ ਰਹੇ ਨੇ ਜੀ, ਸੋਸ਼ਲ ਮੀਡੀਆ ਤੇ ਚਰਚਾ ਚੱਲ ਰਹੀ ਆ, ਲੋਕ ਪੋਸਟਾਂ ਪਾ ਰਹੇ ਨੇ ਕਿ ਭਾਈ ਗੁਰਜੀਤ ਸਿੰਘ ਖਾਲਸਾ ਟਾਵਰ ਤੇ ਬੈਠੇ ਨੇ, ਬਹੁਤ ਲੰਬਾ ਟਾਈਮ ਹੋ ਗਿਆ, ਪਰ ਪੰਥਕ ਪਾਰਟੀਆਂ ਨੇ ਵੀ ਇਹ ਸੋਚਿਆ ਬਈ ਵੋਟਾਂ ਦੇ ਲਾਗੇ ਜਾ ਕੇ ਹਮਾਇਤ ਕਰਾਂਗੇ, ਉਹਦੇ ਤੇ ਬੋਲਾਂਗੇ, ਇਹਦੇ ਤੇ ਰਾਜਨੀਤੀ ਕਰਾਂਗੇ, ਵੋਟਾਂ ਬਟੋਰਾਂਗੇ। ਪੰਥਕ ਪਾਰਟੀਆਂ ਦੀਆਂ ਕਹਿੰਦੇ ਮੀਟਿੰਗਾਂ ਹੋ ਰਹੀਆਂ ਨੇ ਵੀ ਹਾਲੇ ਨਹੀਂ ਜਾਣਾ, ਆਪਣੇ ਆਗੂਆਂ ਨੂੰ ਕਹਿ ਰਹੀਆਂ ਨੇ।
ਪਤਾ ਕੀ ਹੈ ਜੀ, ਦੇਖੋ ਇਹ ਤਾਂ ਉਹਨਾਂ ਨੂੰ ਪੁੱਛੋ ਤੁਸੀਂ ਉਹਨਾਂ ਦੇ ਕੀ ਬਿਆਨ ਨੇ ਕੀ ਨਹੀਂ, ਕਿਉਂਕਿ ਇਹੋ ਜਿਹੀ ਗੱਲ ਉਹ ਪਬਲਿਕਲੀ ਤਾਂ ਕਹਿ ਨਹੀਂ ਸਕਦੇ। ਪਰ ਜਿੰਨੀਆਂ ਵੀ ਪਾਰਟੀਆਂ ਨੇ ਸਾਰੀਆਂ, ਤਕਰੀਬਨ ਸਾਰੀਆਂ ਦੀਆਂ ਸਾਰੀਆਂ, ਜਦ ਆ ਕੇ ਤੁਸੀਂ ਦੇਖੋ ਜਦੋਂ ਰਾਜ ਤੋਂ ਬਾਹਰ ਹੁੰਦੀਆਂ ਨੇ ਉਦੋਂ ਗੱਲਾਂ ਹੋਰ ਹੁੰਦੀਆਂ ਨੇ, ਰਾਜ ਦੇ ਵਿੱਚ ਆ ਕੇ ਹੋਰ ਗੱਲਾਂ ਹੋ ਜਾਂਦੀਆਂ ਨੇ। ਤੇ ਜਿਹੜੇ ਮਸਲੇ ਲਈ ਸੰਘਰਸ਼ ਕਰਦੇ ਹੁੰਦੇ ਨੇ ਉਹ ਮਸਲੇ ਪਿੱਛੇ ਰਹਿ ਜਾਂਦੇ ਨੇ। ਪਤਾ ਨਹੀਂ ਤਾਂ ਕੀ ਗੱਲ ਹੈ, ਇਹ ਨਿਊ ਵਰਲਡ ਆਰਡਰ ਦਾ ਹੀ ਜਿਹੜਾ ਮਸਲਾ ਉਹੀ ਚੱਕ ਕੇ ਉਹਦੇ ਤੇ ਹੀ ਸਾਰੀਆਂ ਪਾਰਟੀਆਂ ਕੰਮ ਕਰਨ ਲੱਗ ਜਾਂਦੀਆਂ ਨੇ।
ਅੱਜ ਜੀ ਰੱਖੜਾ ਸਾਹਿਬ ਵੀ ਪਹੁੰਚੇ ਨੇ ਇੱਥੇ, ਟੌਹੜਾ ਸਾਹਿਬ, ਸਤਵਿੰਦਰ ਸਿੰਘ ਟੌਹੜਾ ਸ਼੍ਰੋਮਣੀ ਕਮੇਟੀ ਮੈਂਬਰ ਨੇ, ਉਹ ਵੀ ਪਹੁੰਚੇ ਨੇ। ਸੋ ਜਦੋਂ ਸਰਕਾਰ ਸੀ ਉਦੋਂ ਤਾਂ ਬੋਲੇ ਨਹੀਂ, ਹੁਣ ਆ ਕੇ ਉਰੇ ਕਹਿ ਰਹੇ ਨੇ ਕਿ ਕਾਨੂੰਨ ਬਣਨਾ ਚਾਹੀਦਾ, ਉਦੋਂ ਕਿਉਂ ਨਹੀਂ ਬੋਲੇ ਜੀ?
ਜਦੋਂ ਵੀ ਕੋਈ ਵੀ ਸਰਕਾਰਾਂ ਦੇ ਵਿੱਚ ਹੁੰਦਾ ਨਾ ਜੀ, ਉਦੋਂ ਤਾਂ ਆਪਣੇ ਘਰ ਭਰਨ ਕੰਨੀ ਤੇ ਆਪਣੇ ਅਨੁਕੂਲ ਕੰਮ ਕਰਨ ਕੰਨੀ ਲੱਗਿਆ ਹੁੰਦਾ। ਲੋਕਾਂ ਲਈ ਤਾਂ ਜਦ ਸਰਕਾਰ ਤੋਂ ਬਾਹਰ ਹੋ ਜਾਂਦੇ ਨੇ, ਕੋਈ ਵੀ ਪਾਰਟੀ ਹੈ, ਉਦੋਂ ਹੀ ਲੋਕਾਂ ਲਈ ਸਟੇਜਾਂ ਤੇ ਆ ਕੇ ਬੋਲਦੇ ਨੇ, ਨਹੀਂ ਇਹਨਾਂ ਨੂੰ ਕੋਈ ਲੋੜ ਨਹੀਂ। ਜਿਹੜੇ ਤੁਸੀਂ ਹੁਣ ਦੀ ਮੌਜੂਦਾ ਸਰਕਾਰ 'ਚ ਦੇਖ ਲਓ, ਕੋਈ ਬੋਲ ਰਿਹਾ ਲੋਕਾਂ ਲਈ ਜੀ? ਉਹੀ ਕੰਮ ਚਾਹੇ ਬੀਜੇਪੀ ਸੈਂਟਰ 'ਚ ਆ, ਉਹ ਨਹੀਂ ਕਰ ਰਹੇ। ਜਦ ਜਦ ਇਹ ਸਰਕਾਰ ਤੋਂ ਬਾਹਰ ਹੁੰਦੇ ਨੇ ਤਦ ਤਦ ਹੀ ਇਹ ਆਏ ਆ ਕੇ ਸਟੇਜਾਂ ਤੇ ਲੈਕਚਰ ਦਿੰਦੇ ਨੇ। ਤੇ ਤੁਸੀਂ ਜਦ ਰੱਖੜਾ ਸਾਹਿਬ ਜਦ ਇਰੀਗੇਸ਼ਨ ਦੇ ਮੰਤਰੀ ਰਹੇ ਨੇ, ਉਦੋਂ ਦੇਖੋ ਕਿੰਨਾ ਕੁ ਉਹਨਾਂ ਨੇ ਇਰੀਗੇਸ਼ਨ ਦੇ ਵਿੱਚ ਕੰਮ ਕਰਿਆ, ਵੀ ਆਪਣੇ ਇਲਾਕੇ ਲਈ ਵੀ ਨਹੀਂ ਕਰਿਆ, ਪੰਜਾਬ ਲਈ ਸਾਰੇ ਲਈ ਤਾਂ ਕੀ ਕਰਨਾ।
ਤੇ ਹੁਣ ਅੱਗੇ ਕਿਸ ਤਰ੍ਹਾਂ ਦੇਖ ਰਹੇ ਹੋ ਜੀ ਸੰਘਰਸ਼ ਨੂੰ, ਕਿਉਂਕਿ 14 ਦੀ ਮੀਟਿੰਗ ਦੇ ਦਿੱਤੀ ਗਈ ਆ ਤੇ ਅੱਗੇ ਰਾਮ ਸਿੰਘ ਰਾਣਾ ਕਹਿ ਕੇ ਗਏ ਨੇ ਕਿ 1 ਮਹੀਨੇ ਦਾ ਸਮਾਂ ਦਿੱਤਾ, ਮਹੀਨੇ ਬਾਅਦ ਫੇਰ ਮੀਟਿੰਗ ਕਰਕੇ ਸੰਘਰਸ਼ ਆ ਜਿਹੜਾ ਤੇਜ਼ ਕੀਤਾ ਜਾਊਗਾ।
ਦੇਖੋ ਜੀ, ਮੇਰੇ ਹਿਸਾਬ ਨਾਲ ਤਾਂ ਸਰਕਾਰਾਂ ਨਾ ਅੰਨ੍ਹੀਆਂ ਬੋਲੀਆਂ ਨੇ। ਇਹਨਾਂ ਨੂੰ ਜਿਹੜਾ ਜਗਾਉਣ ਲਈ ਇਹਨਾਂ ਤੇ ਕੋਈ ਫਰਕ ਨਹੀਂ। ਜਿਵੇਂ ਆਪਾਂ ਵੀ ਸਵਾ ਸਾਲ ਉੱਥੇ ਬੈਠੇ ਰਹੇ ਦਿੱਲੀ ਦੀਆਂ ਬਰੂਹਾਂ ਤੇ, ਜਿੰਨੇ ਚਿਰ ਤੱਕ ਇਹਨਾਂ ਨੂੰ ਆਲ ਓਵਰ ਵਰਲਡ ਐਜੀਟੇਸ਼ਨ ਨਹੀਂ ਹੋਏ ਇਹਨਾਂ ਦੇ ਅਗੇਂਸਟ, ਓਨੇ ਚਿਰ ਇਹਨਾਂ ਨੇ ਕੱਖ ਨਹੀਂ ਕਰਿਆ।
ਇਹਦਾ ਟਾਈਮ ਪਾਸ ਕਰ ਰਹੀਆਂ ਨੇ ਜੀ। ਮੇਰੇ ਖਿਆਲ 'ਚ ਤਾਂ ਇਹੀ ਗੱਲ ਹੈ ਵੀ ਇਲੈਕਸ਼ਨ ਦੇ ਨੇੜੇ ਆ ਕੇ ਜਿਹੜੀ ਪਾਰਟੀ ਨੂੰ ਲਿਆਉਣਾ ਚਾਹੁਣਗੇ ਪੰਜਾਬ 'ਚ, ਉਹਦੇ ਰਾਹੀਂ ਇਹ ਇਹੋ ਜਿਹੇ ਫੈਸਲੇ ਲੈਣਗੇ ਜਿਹਦੇ ਵਿੱਚ ਆ ਕਾਨੂੰਨ ਬਣਾਉਣ ਵਾਲਾ ਤੇ ਬੰਦੀ ਸਿੰਘਾਂ ਨੂੰ ਰਿਹਾ ਕਰਨ ਵਾਲਾ ਤੇ ਜਿਵੇਂ ਪ੍ਰਵਾਸੀਆਂ ਦੇ ਰੌਲੇ ਪੈ ਰਹੇ ਨੇ, ਹੋਰ ਜਿੰਨੇ ਬਾਰੇ ਜਾ ਰਹੇ ਨੇ, ਜਾਂ ਤਾਂ ਕਹਿ ਲਓ ਪ੍ਰੈਜ਼ੀਡੈਂਟ ਰੂਲ ਇਹਨਾਂ ਨੇ ਲਾਉਣਾ ਹੋਊਗਾ ਪੰਜਾਬ 'ਚ, ਜਾਂ ਫਿਰ ਇਹੋ ਜਿਹੇ ਹਾਲਾਤ ਬਣਾ ਕੇ ਵੀ ਜਿਹੜੀ ਪਾਰਟੀ ਨੂੰ ਕਿਸੇ ਨੂੰ ਪਾਰਟੀਕੂਲਰ ਨੂੰ ਲਿਆਉਣਾ ਚਾਹੁੰਦੇ ਨੇ। ਊਂ ਤਾਂ ਨਹੀਂ ਇਹਨਾਂ ਦਾ ਆਮ ਤੌਰ ਤੇ ਆਪਾਂ ਕੋਈ ਚੀਜ਼ ਮੰਗਦੇ, ਕਾਨੂੰਨ ਮੰਗਦੇ ਆ, ਦੇਣ 'ਚ ਹਰਜ ਕੀ ਹੈ? ਤੇ ਇਹਦੇ 'ਚ ਆਪਦੇ ਲਈ ਨਹੀਂ ਮੰਗ ਰਹੇ, ਸਾਰੇ ਧਰਮਾਂ ਲਈ ਮੰਗ ਰਹੇ ਆ। ਉਹ ਜਿਹੜੇ ਧਰਮ ਲਈ ਉਹ ਹਿੰਦੂਤਵ ਦੀ ਗੱਲ ਕਰ ਰਹੇ ਨੇ, ਉਹਨਾਂ ਦਾ ਧਰਮ ਦੇ ਵੀ ਤਾਂ ਮੰਗ ਰਹੇ ਆ, ਰਮਾਇਣ ਤੇ ਗੀਤਾ ਲਈ ਵੀ ਮੰਗ ਰਹੇ।
ਹਰਿਆਣੇ ਚੋਂ ਆ ਗਏ ਜੀ ਬਹੁਤ ਵੱਡਾ ਕਾਫਲਾ ਲੈ ਕੇ ਰਾਮ ਸਿੰਘ ਰਾਣਾ। ਸਾਡੇ ਪੰਜਾਬ ਵਾਲੇ ਕਦੋਂ ਜਾਗਣਗੇ? ਇਕੱਠ ਉੱਦਾਂ ਹੁੰਦਾ ਨਹੀਂ ਜੀ ਜਿੰਨੇ ਦੀ ਉਮੀਦ ਹੁੰਦੀ ਹੈ।
ਪਤਾ ਕੀ ਹੈ ਜੀ, ਅਸਲ 'ਚ ਜਿਹੜੀ ਹਉਮੈ ਹੰਕਾਰ ਮੈਂ ਬੜੀ ਹੋਈ ਹੈ ਪੰਜਾਬੀਆਂ 'ਚ, ਇਹ ਨਹੀਂ ਇਕੱਠ ਹੋਣ ਦਿੰਦੀ।
ਮੈਂ ਫਿਰ ਇਹ ਬੜੀ ਵੀ ਹੈ ਜੀ ਬਈ ਗੁਰਜੀਤ ਸਿੰਘ ਦਾ ਕੱਦ ਨਾ ਉੱਚਾ ਹੋ ਜੇ।
ਹਾਂਜੀ, ਵੀ ਗੁਰਜੀਤ ਦੇ ਥੱਲੇ ਆ ਕੇ ਨਾ ਬੈਠਣਾ ਪੈ ਜੇ, ਵੀ ਇਹਦਾ ਸੰਘਰਸ਼ ਹੈ। ਹੁਣ ਅਸੀਂ ਵੀ ਕਹਿ ਲਓ ਆਪਣੇ ਜਥੇਬੰਦੀ ਵੱਲੋਂ ਆਏ ਆ, ਰਿਪਰੈਜ਼ੈਂਟ ਕਰ ਰਹੇ ਆ, ਵੀ ਆਪਦੀ ਆਪਦੀ ਹਉਮੈ ਛੱਡ ਕੇ ਗੁਰੂ ਗ੍ਰੰਥ ਸਾਹਿਬ ਲਈ ਤੇ ਆਪਦੇ ਧਰਮਾਂ ਲਈ ਤਾਂ ਗੁਰੂ ਮਹਾਰਾਜ ਨੇ ਕਿਹਾ ਵੀ ਇੱਕੋ ਧਰਮ ਹੈ, ਇਕਸ ਕੇ ਹਮ ਬਾਲਕ, ਤੇ ਇੱਕ ਥਾਂ ਤੇ ਆਪਾਂ ਇਕੱਠੇ ਨਹੀਂ ਹੋ ਸਕਦੇ ਉਸ ਇੱਕ ਧਰਮ ਲਈ, ਤੇ ਬੜੀ ਇਹ ਮਾੜੀ ਗੱਲ ਹੈ ਜੀ। ਆਪਦੇ ਆਪਦਾ ਹੰਕਾਰ ਤੇ ਈਗੋ ਛੱਡ ਕੇ ਸਾਰਿਆਂ ਨੂੰ ਆਉਣਾ ਚਾਹੀਦਾ, ਤਾਂ ਜੋ ਇਹਦਾ ਗੁਰਜੀਤ ਸਿੰਘ ਖਾਲਸਾ ਜੀ ਦਾ ਖਹਿੜਾ ਛੁੱਟ ਜਾਵੇ। ਵੀ ਉਹ ਵਿਚਾਰਾ ਇੰਨਾ ਔਖਾ ਹੈ ਜੀ, ਦੇਖੋ ਉੱਥੇ ਬੈਠਣਾ ਸਾਨੂੰ ਤਾਂ ਦੇਖ ਕੇ ਹੀ ਮਨ ਝੰਜੋੜ ਜਾਂਦਾ। ਉਹ ਉੱਥੇ ਇਹੋ ਜਿਹੇ ਅੱਗੇ ਸਰਦੀ ਆ ਰਹੀ ਹੈ, ਕਿਵੇਂ ਪਿਛਲੇ ਮੌਸਮ ਕੱਢ ਕੇ ਗਏ ਨੇ, ਸਾਲ ਪੂਰਾ ਹੋਇਆ, ਹੁਣ ਆਉਣ ਵਾਲੀ ਠੰਡ 'ਚ ਫੇਰ ਇੰਨੀ ਹਾਈਟ ਤੇ ਵੀ ਅਸੀਂ ਤਾਂ ਮਹਾਰਾਜ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਵੀ ਇਹਨਾਂ ਦੀ ਮਾੜੀ ਜਿਹੀ ਇਹਨਾਂ ਨੂੰ ਸਤਬੁੱਧੀ ਦਿਓ, ਤਾਂ ਜੋ ਆਉਣ ਵਾਲੀ ਮੀਟਿੰਗ 'ਚ ਇਹ ਗੁਰਜੀਤ ਜੀ ਦੀਆਂ ਮੰਗਾਂ ਮੰਨਣ ਤੇ ਅੱਗੇ ਕਾਨੂੰਨ ਬਣਾਉਣ ਜੀ।
ਜੀ ਜੀ, ਧੰਨਵਾਦ ਜੀ ਸਮਾਂ ਦੇਣ ਦੇ ਲਈ।
ਆਪ ਜੀ ਦਾ ਵੀ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਅਵਜਿੰਦਰ ਸਿੰਘ ਜੋਗੀ, ਜੋ ਕਿ ਕਿਸਾਨ ਆਗੂ ਨੇ, ਸਮਾਜ ਸੇਵੀ ਵੀ ਨੇ। ਇਹਨਾਂ ਨੇ ਕਿਹਾ ਕਿ ਸਰਕਾਰ ਨੂੰ ਜ਼ਰੂਰ ਇਹਦੇ ਵੱਲ ਧਿਆਨ ਦੇਣਾ ਚਾਹੀਦਾ ਹੈ। ਮੌਸਮ ਅੱਗੇ ਸਰਦੀਆਂ ਦਾ ਆ ਰਿਹਾ, ਇੱਕ ਸਾਲ ਪੂਰਾ ਹੋ ਗਿਆ। ਸੋ ਕਦੋਂ ਸਰਕਾਰਾਂ ਜਾਗਦੀਆਂ ਨੇ, ਆਉਣ ਵਾਲਾ ਸਮਾਂ ਦੱਸੂਗਾ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ। ਕੈਮਰਾਮੈਨ ਸੁਖਵੀਰ ਟਿਵਾਣਾ ਦੇ ਨਾਲ ਮਨਵਿੰਦਰ ਸਿੰਘ ਟਿਵਾਣਾ, ਸਮਾਣਾ।